ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਸੰਤਾਂ ਦੇ। ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਪਿਛਲੇ ਹਰੇਕ ਸਾਲ ਦੀ ਤਰ੍ਹਾਂ ਐਤਕੀ ਵੀ ਗੁਰੂ ਚਰਨਾਂ ਤੋਂ ਵਰਸਾਇਆ ਹੋਇਆ ਨਗਰ ਪਿੰਡ ਰਾਮੂਵਾਲ ਔਰ ਪਿੰਡ ਰਾਮੂਵਾਲ ਦੇ ਵਿੱਚ ਅ, ਸਤਿਗੁਰੂ ਬਾਬਾ ਫੂਲਨਾਥ ਮਹਾਰਾਜ, ਸਤਿਗੁਰੂ ਬਾਬਾ ਬ੍ਰਹਮਨਾਥ ਮਹਾਰਾਜ, ਤਿੰਨਾਂ ਦੀ ਯਾਦ ਦੇ ਵਿੱਚ ਦਰਬਾਰ ਸ੍ਰੀ ਪੀਰ ਜੀ ਦੇ ਹਰੇਕ ਸਾਲ ਦੀ ਤਰ੍ਹਾਂ ਐਤਕੀ ਵੀ ਸਾਲਾਨਾ ਜੋੜ ਮੇਲੇ ਬੜੇ ਪਿਆਰ, ਸਤਿਕਾਰ ਤੇ ਸ਼ਰਧਾ ਭਾਵਨਾ ਦੇ ਨਾਲ ਸਮੁੱਚੀ ਸੰਗਤ ਵੱਲੋਂ ਰਲ ਮਿਲ ਕੇ, ਦੇਸ਼ ਅਤੇ ਵਿਦੇਸ਼ ਦੀ ਸੰਗਤ ਵੱਲੋਂ ਰਲ ਮਿਲ ਕੇ, ਢੰਡਾ ਪਰਿਵਾਰ, ਮੁੱਖ ਸੇਵਾਦਾਰ ਸਨਮਾਨਯੋਗ ਆਦਰਨੀय ਸ਼੍ਰੀ ਰੋਸ਼ਨ ਦਾ ਰੋਸ਼ਨ ਢੰਡਾ ਜੀ, ਇਹਨਾਂ ਦੀ ਦੇਖ ਰੇਖ ਦੇ ਵਿੱਚ ਇਹ ਸਾਲਾਨਾ ਸਮਾਗਮ, ਇਹ ਜੋੜ ਮੇਲਾ ਬੜੇ ਪਿਆਰ, ਸਤਿਕਾਰ ਤੇ ਸ਼ਰਧਾ ਭਾਵਨਾ ਦੇ ਨਾਲ ਦੋ ਦਿਨ ਦਾ ਨਿਰਵਿਘਨ ਸੰਪੂਰਨ ਸੰਪੰਨ ਹੋਇਆ, ਜਿਹਦੇ ਵਿੱਚ ਰਾਗੀ ਢਾਡੀ, ਕੀਰਤਨੀ ਜਥੇ ਤੇ ਮਹਾਨ ਕਲਾਕਾਰ ਇਹਨਾਂ ਨੇ ਸ਼ਿਰਕਤ ਕੀਤੀ ਤੇ ਸੰਗਤਾਂ ਦੇ ਵਿੱਚ ਹਾਜ਼ਰੀਆਂ ਭਰੀਆਂ ਔਰ ਬੜੇ ਪਿਆਰ ਸਤਿਕਾਰ ਦੇ ਨਾਲ ਸੰਗਤ ਨੇ ਉਹਨਾਂ ਬੁਲਾਰਿਆਂ ਨੂੰ, ਉਹਨਾਂ ਰਾਗੀ ਢਾਡੀ ਕਲਾਕਾਰਾਂ ਨੂੰ ਬੜਾ ਸਤਿਕਾਰ ਦਿੱਤਾ, ਸਨੇਹ ਦਿੱਤਾ ਔਰ ਜਿਹਦੇ ਵਿੱਚ ਉਚੇਚੇ ਤੌਰ ਤੇ ਕੰਠ ਕਲੇਰ ਜੀ, ਉਹਨਾਂ ਨੇ ਆਪਣੀਆਂ ਸੇਵਾਵਾਂ ਨੂੰ ਬਹੁਤ ਸੁਚੱਜੇ ਢੰਗ ਦੇ ਨਾਲ ਨਿਭਾਇਆ। ਆਸ ਰੱਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਸੰਗਤ ਸਹਿਯੋਗ ਕਰਦੀ ਰਹੇਗੀ ਔਰ ਇਸੇ ਤਰ੍ਹਾਂ ਰੌਣਕਾਂ ਲੱਗਦੀਆਂ ਰਹਿਣਗੀਆਂ। ਕੋਈ
ਜੀ, ਇਸ ਸਾਲ ਜੀ ਵੱਧ ਤੋਂ ਵੱਧ ਉਤਸ਼ਾਹ ਵਾ ਜੀ ਆਪਣੇ ਦਰ ਆਪਣੇ ਦਰਬਾਰ ਨਾਲ ਹੀ ਸ਼ਰਧਾ ਜੁੜੀ ਹੋਈ, ਪਰ ਸੰਗਤਾਂ ਦੇ ਮਨ 'ਚ ਇਸ ਵਾਰ ਕਿੱਦਾਂ ਦਾ ਉਤਸ਼ਾਹ ਦੇਖਣ ਨੂੰ ਮਿਲਿਆ ਜੀ?
ਬਹੁਤ ਵਧੀਆ, ਬਹੁਤ ਵਧੀਆ, ਕਿਉਂਕਿ ਮਹਾਨ ਮਹਾਂਪੁਰਸ਼ ਜਿਹੜੇ ਹੈ ਉਹ ਮਾਨਵਤਾ ਦੇ ਭਲੇ ਲਈ ਆਉਂਦੇ ਆ, ਸਭ ਨੂੰ ਸਨਮਾਨ, ਸਤਿਕਾਰ ਅਤੇ ਨਾਮ ਬਾਣੀ ਨਾਲ ਜੋੜਦੇ ਆ, ਸੱਤ ਦੇ ਰਸਤੇ ਤੇ ਚੱਲਣ ਲਈ ਪ੍ਰੇਰਿਤ ਕਰਦੇ ਆ। ਇਹਨਾਂ ਮਹਾਨ ਰਹਿਬਰਾਂ ਦੇ, ਇਹਨਾਂ ਮਹਾਨ ਪੈਗੰਬਰਾਂ ਦੇ, ਮਹਾਨ ਪੀਰਾਂ ਫਕੀਰਾਂ ਦੇ ਜਿਹੜੇ ਆ ਉਹ ਸਾਲਾਨਾ ਜੋੜ ਮੇਲੇ ਲੱਗਦੇ ਰਹਿੰਦੇ ਨੇ। ਸੰਗਤਾਂ ਨਮਨ ਕਰਦੀਆਂ ਨੇ, ਡੰਡੌਤ ਬੰਦਨ ਨਮਸਕਾਰਾਂ ਕਰਦੀਆਂ ਨੇ ਔਰ ਉਹਨਾਂ ਦੇ ਚਰਨਾਂ 'ਚ ਝੁਕਦੀਆਂ ਨੇ ਤੇ ਅਸੀਸਾਂ ਔਰ ਆਸ਼ੀਰਵਾਦ ਪ੍ਰਾਪਤ ਕਰਦੀਆਂ ਨੇ। ਦਿਨ ਦੁਗਣੀ ਰਾਤ ਚੌਗੁਣੀ ਸੰਗਤਾਂ ਤਰੱਕੀਆਂ ਕਰਦੀਆਂ ਨੇ। ਬਹੁਤ ਬਹੁਤ ਧੰਨਵਾਦ।
ਲਾਸਟ ਵਿੱਚ ਪੰਜਾਬ ਦੇ ਯੂਥ ਦੀ ਗੱਲ ਕਰੀਏ, ਅੱਜ ਕੱਲ੍ਹ ਨਸ਼ਿਆਂ 'ਚ ਉਲਝ ਗਏ, ਉਹਨਾਂ ਨੂੰ ਤੁਹਾਡਾ ਕੀ ਮੈਸੇਜ ਆ?
ਬਸ ਜਿਹੜਾ ਅੱਜ ਦਾ ਸਮਾਗਮ ਕਲੇਰ ਕੰਠ ਜੀ ਨੇ ਬੜੇ ਸੁਚੱਜੇ ਢੰਗ ਦੇ ਨਾਲ ਉਹਨਾਂ ਨੇ ਆਪਣੇ ਸੱਤ ਬੋਲਾਂ ਦੇ ਵਿੱਚ ਗਾਈਡਲਾਈਨ, ਦਿਸ਼ਾ ਨਿਰਦੇਸ਼, ਡਾਇਰੈਕਸ਼ਨ ਦਿੱਤੀ ਹੈ, ਉਹਦੇ ਤੋਂ ਯੁਵਾ ਪੀੜ੍ਹੀ ਨੂੰ ਅ, ਸੇਧ ਲੈਣੀ ਚਾਹੀਦੀ ਆ। ਉਹਨਾਂ ਦੇ ਬਚਨਾਂ ਨੂੰ ਐਕਸੈਪਟ ਔਰ ਆਪਣੇ ਹਿਰਦੇ 'ਚ ਵਸਾਉਣਾ ਚਾਹੀਦਾ ਔਰ ਨਸ਼ਿਆਂ ਤੋਂ ਮੁਕਤ ਹੋ ਕੇ, ਸ਼ਰਾਬਾਂ ਕਬਾਬਾਂ ਤੋਂ ਬਚ ਕੇ ਔਰ ਅੱਛੇ ਦੇਸ਼ ਦੇ ਨਾਗਰਿਕ ਬਣਨਾ ਚਾਹੀਦਾ ਔਰ ਗੁਰੂ ਲੋਕਾਂ ਦੀ ਗੱਲ ਨੂੰ ਮੰਨਣਾ ਚਾਹੀਦਾ ਤੇ ਆਪਣੇ ਜੀਵਨ ਨੂੰ ਸਫਲਾ ਕਰਨਾ ਚਾਹੀਦਾ। ਇਹੀ ਮਾਨਵਵਾਦੀ ਮਹਾਨ ਮਹਾਪੁਰਸ਼ਾਂ ਦਾ ਸੰਦੇਸ਼ ਆ। ਬਹੁਤ ਬਹੁਤ
ਰਾਮੂਵਾਲ ਦਾ ਮੇਲਾ ਔਰ ਨਕੋਦਰ ਵਾਲਾ, ਇਹ ਤਿੰਨ ਚਾਰ ਮੇਲਿਆਂ ਵਿੱਚੋਂ ਹੀ ਇਹਨੂੰ ਕੱਢਿਆ ਆਪਾਂ ਬਾਹਰ। ਪਹਿਲੀ ਵਾਰ ਅੰਦਰ ਬੈਠ ਕੇ ਹਾਰਮੋਨੀਅਮ ਕਾਲਾਂ ਆਉਣੀਆਂ ਸ਼ੁਰੂ ਹੋ ਗਈਆਂ, ਇਹ ਮੁੰਡਾ ਕੌਣ ਹੈ? ਮੈਂ ਕਿਹਾ ਇਹ ਦੁਰਲੱਭ ਹੈ, ਇਹ ਨਹੀਂ ਲੱਭਣਾ, ਸਾਲ ਇੱਕ ਤਾਂ ਤੁਹਾਨੂੰ ਲੱਭੇਗਾ, ਮੁੜ ਕੇ ਨਹੀਂ ਲੱਭਣਾ। ਉਹੀ ਗੱਲ ਹੋਈ, ਹੁਣ ਇਹਨੂੰ ਲੋਕੀ ਲੱਭਦੇ ਫਿਰਦੇ, ਜਤਿੰਦਰ ਨਹੀਂ ਲੱਭਦਾ। ਤੋ ਇਸ ਕਰਕੇ ਜਤਿੰਦਰ ਵੈਸੇ ਹੀ ਸਾਰੇ ਹਿੱਟ ਹੁੰਦੇ, ਚਾਹੇ ਫਿਲਮਾਂ ਵਾਲਾ ਹੋਵੇ ਤੇ ਚਾਹੇ ਸਾਡਾ ਜਤਿੰਦਰ ਹੋਵੇ। ਤੋ ਹੁਣ ਇਸ ਮੰਚ ਤੇ ਇੱਕ ਖਰੀ ਆਵਾਜ਼, ਪਿਆਰੀ ਆਵਾਜ਼, ਮੈਂ ਨਹੀਂ ਕਵਾਂਗਾ ਕਮਲ ਨੂੰ ਆਗਮ ਲੈ ਇੱਕੋ ਇੱਕ ਤਾਂ ਮੇਰਾ ਸ਼ਗਿਰਦ ਹੈ ਯਾਰ, ਹੱਦ ਹੁੰਦੀ।
ਤੇ ਪੰਕਜ ਭਾਜੀ, ਇਹਨਾਂ ਨੇ ਸਾਡੇ ਪਹਿਲੇ ਗਾਣੇ ਦਾ ਜਿਹੜਾ ਮਿਊਜ਼ਿਕ ਰੈਡੀ ਕੀਤਾ ਸੀ, ਉਹਨਾਂ ਦਾ ਬਹੁਤ।
ਭਾਵੇਂ ਹੱਸੇ ਭਾਵੇਂ ਜੱਗ ਸਾਰਾ ਇੱਕ ਪਾਸੇ ਹੋਵੇ, ਭਾਵੇਂ ਹੱਸੇ ਭਾਵੇਂ ਰੋਵੇ, ਬਸ ਹੋਰ ਮੈਂ ਕੁਝ ਨਹੀਂ ਚਾਹਾਂ, ਤੂੰ ਮੈਨੂੰ ਵੇਖੀ ਜਾਵੇਂ, ਮੈਂ ਤੈਨੂੰ ਵੇਖੀ ਜਾਵਾਂ, ਤੂੰ ਮੈਨੂੰ ਵੇਖੀ। ਕਿੰਨਾ ਸੋਹਣਾ ਸੋਹਣਾ ਤੈਨੂੰ ਰੱਬ ਨੇ ਬਣਾਇਆ, ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ, ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ, ਜੀ ਕਰ ਵੇਖਦਾ ਰਵਾਂ, ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ, ਜੀ ਕਰ ਵੇਖਦਾ ਰਵਾਂ। ਦਿਲ ਮੁੜਦਾ ਨੀ ਲੱਖ ਸਮਝਾਇਆ, ਦਿਲ ਮੁੜਦਾ ਨੀ ਲੱਖ ਸਮਝਾਇਆ, ਜੀ ਕਰ ਵੇਖਦਾ ਰਵਾਂ। ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ, ਜੀ ਕਰ ਵੇਖਦਾ ਰਵਾਂ, ਕਿੰਨਾ ਸੋਹਣਾ ਤੈਨੂੰ ਰੱਬ ਨੇ। ਮੈਨੂੰ ਭੁੱਲ ਗਿਆ ਮਾਇਆ ਜੱਗ ਸਾਰਾ ਵੇ, ਮੈਨੂੰ ਭੁੱਲ ਗਿਆ ਮਾਇਆ ਜੱਗ ਸਾਰਾ ਵੇ, ਮੈਨੂੰ ਭੁੱਲ ਗਿਆ ਮਾਇਆ ਜੱਗ ਸਾਰਾ। ਖੁਸ਼ੀਏ ਹੋ ਮੈਨੂੰ, ਖੁਸ਼ੀਏ ਹੋ ਮੈਨੂੰ, ਸੱਜਣਾ ਬਥੇਰੇ, ਦੁਆ ਨਾ ਕੋਈ ਹੋਰ ਮੰਗਦੀ। ਸੋਹਣਿਆ ਬਥੇਰੀ, ਦੁਆ ਨਾ ਕੋਈ ਹੋਰ ਮੰਗਦੀ। ਅੱਖ ਖੈਰ ਮੰਗੋ ਸੋਹਣੇ।
ਡਾਢਿਆਂ ਰੱਬਾ ਕਿੰਨਾ ਜੰਮੀਆਂ ਕਿੰਨਾ ਨੇ ਲੈ ਜਾਣੀਆਂ, ਓ ਹਾਇਓ ਮੇਰੇ ਦਾਤਿਆ ਦੀ ਹੋਈ ਬੇੜੀ, ਓ ਮੇਰੀ ਤਾਰ ਦਿੱਤੀ ਡੁੱਬਦੀ ਹੋਈ ਬੇੜੀ, ਗੁਰਾਂ ਨੇ ਮੇਰੀ ਬਾਂਹ ਫੜ ਲਈ ਜਦੋਂ ਦੁਨੀਆ ਨੇ ਮੈਥੋਂ ਅੱਖ ਫੇਰੀ, ਗੁਰਾਂ ਨੇ ਮੇਰੀ ਬਾਂਹ ਫੜ ਲਈ। ਉਹ ਜਦੋਂ ਦੁਨੀਆ ਨੇ ਮੈਥੋਂ ਅੱਖ ਫੇਰੀ, ਗੁਰਾਂ ਨੇ ਮੇਰੀ ਬਾਂਹ ਫੜ ਲਈ। ਕੰਠ ਕਲੇ ਕੰਠ ਕਲੇ ਕੰਠ ਕਲੇ, ਜਾ ਕੇ ਦਿੱਤਾ ਮਾਣ ਸੇਵਾਦਾਰ, ਮਾਣ ਸੇਵਾਦਾਰ ਨੂੰ, ਮਾਣ ਸੇਵਾਦਾਰ। ਜਾਣਦਾ ਸੀ ਕੌਣ ਤੇਰੇ ਪ੍ਰੀਤ ਵਾਲੇ ਹਾਲ ਨੂੰ, ਚਰਨੀ ਲਗਾ ਕੇ ਦਿੱਤਾ ਮਾਣ ਸੇਵਾਦਾਰ ਨੂੰ। ਬਿਨਾਂ ਨਾਮ ਦੇ ਘੜੀ ਨਾ ਲੰਘੇ ਮੇਰੀ, ਉਹ ਬਿਨਾਂ ਨਾਮ ਦੇ ਘੜੀ ਨਾ ਲੰਘੇ ਮੇਰੀ, ਗੁਰਾਂ ਨੇ ਮੇਰੀ ਬਾਂਹ ਫੜ ਲਈ ਜਦੋਂ ਦੁਨੀਆ ਨੇ ਮੈਥੋਂ ਅੱਖ ਫੇਰੀ।
ਮੈਂ ਪੈਰਾਂ ਤੇ ਖਲੋ ਗਿਆ, ਤੂੰ ਸਾਈਕਲਾਂ ਤੇ ਗੱਡੀ ਤੇ ਮੈਂ ਗੱਡੀ ਜੋਗਾ ਹੋ ਗਿਆ। ਅਹਿਸਾਨ ਮੇਰੇ ਸਿਰ ਤੇ, ਕਿੰਨੇ ਅਹਿਸਾਨ ਤੂੰ ਦੇ ਸਿਰ ਤੇ, ਸੋਚ ਸੋਚ ਅੱਖੋਂ ਹੰਝੂ ਚੋ ਗਿਆ। ਪੈਰਾਂ ਤੇ ਖਲੋ ਗਿਆ, ਤੂੰ ਸਾਈਕਲਾਂ ਤੇ ਗੱਡੀ ਤੇ ਮੈਂ ਗੱਡੀ ਜੋਗਾ ਹੋ ਗਿਆ। ਉਹ ਬਾਪੂ ਤੇਰੇ ਕਰਕੇ ਮੈਂ ਪੈਰਾਂ ਤੇ ਖਲੋ ਗਿਆ, ਤੂੰ ਸਾਈਕਲਾਂ ਤੇ ਗੱਡੀ ਤੇ ਮੈਂ ਗੱਡੀ ਜੋਗਾ ਹੋ ਗਿਆ। ਉਹ ਬਾਪੂ ਤੇਰੇ ਕਰਕੇ ਮੈਂ ਪੈਰਾਂ ਤੇ ਖਲੋ ਗਿਆ, ਤੂੰ ਸਾਈਕਲਾਂ ਤੇ ਗੱਡੀ ਤੇ ਮੈਂ ਗੱਡੀ ਜੋਗਾ ਹੋ ਗਿਆ। ਸੱਚੀ ਅੱਖਾਂ ਮੇਰੀ ਤਾਂ ਔਕਾਤ ਨਹੀਂ, ਸੋ ਸਾਈਂ ਜੀ ਕੱਲੀ ਕੱਲੀ ਗੱਲ ਹੈ, ਔਕਾਤ ਨਹੀਂ ਕਿ ਜਿੰਨਾ ਕੀਤਾ ਦੇਵਾਂ ਤੈਨੂੰ ਮੋੜ ਕੇ। ਮੈਂ ਮੰਗਦਾ ਹਾਂ ਤੇਰੀ ਤੰਦਰੁਸਤੀ, ਆ ਸੱਚੇ ਰੱਬ ਅੱਗੇ ਦੋਵੇਂ ਹੱਥ ਜੋੜ ਕੇ ਹੈ। ਮੈਂ ਮੰਗਦਾ ਹਾਂ ਤੇਰੀ ਤੰਦਰੁਸਤੀ, ਉਹ ਸੱਚੇ ਰੱਬ ਅੱਗੇ ਦੋਵੇਂ ਹੱਥ ਜੋੜ ਕੇ। ਮੇਰੇ ਹਿੱਸੇ ਦੇ ਵੀ ਦੁੱਖ ਸਿਰਾਂ ਨਾਲ ਸਹਿੰਦਾ, ਤੇ ਜੋ ਦਿਲਾਂ ਚ ਲੁਕੋ ਗਿਆ, ਉਹ ਤੁਹਾਨੂੰ ਕਦੇ ਦੁੱਖ ਨਹੀਂ ਦਿਖਾਊਗਾ ਯਾਰ। ਹੋ ਗਿਆ। ਚੰਦਰੇ ਗਰੀਬੀਆਂ ਦੇ ਦਿਨ ਸੀ, ਹੋ ਬਾਲੇ ਦੀਆਂ ਛੱਤਾਂ ਲੇਪ ਮਿੱਟੀ ਦਾ। ਅੱਜ ਵੀ ਇਹ ਚੇਤਾ ਕਿਹੜਾ ਭੁੱਲਿਆ, ਮੇਰੇ ਫਿਕਰਾਂ ਚ ਹੋ ਗਈ ਦਾੜ੍ਹੀ ਚਿੱਟੀ ਦਾ ਹੈ। ਅੱਜ ਵੀ ਇਹ ਚੇਤਾ ਕਿਹੜਾ ਭੁੱਲਿਆ, ਮੇਰੇ ਫਿਕਰਾਂ ਚ ਹੋ ਗਈ ਦਾੜ੍ਹੀ ਚਿੱਟੀ ਦਾ।
ਫਿਰ ਆਖਰੀ ਗੱਲ ਕੀ ਕਹਿੰਦਾ? ਉਹ ਚਾਚੇ ਤਾਏ ਭਾਵੇਂ ਲੱਖ ਹੋਣਗੇ, ਪਰ ਤੇਰੇ ਜਿਹਾ ਸਹਾਰਾ ਨਹੀਂ ਉਹ ਭਾਲਦਾ। ਆ ਕੱਲਾ ਕੱਲਾ ਦਿਲ ਐ ਸੁਪਨਾ ਸੀ ਆਇਆ, ਰਾਤੀ ਪਿੰਡ ਪਹੁੰਚ ਗਿਆ ਤੇ ਬੜੀ ਬੇਫਿਕਰੀ ਨਾਲ ਸੌਂ ਗਿਆ। ਇਹ ਤੁਹਾਡਾ ਆਪਦਾ ਗਾਣਾ ਹੈ, ਤੁਸੀਂ ਸਾਰੇ ਨਾਲ ਗਾਓਗੇ। ਇਹ ਤੁਹਾਡਾ ਆਪਦਾ ਗਾਣਾ ਹੈ ਯਾਰ, ਮੇਰੇ ਇਕੱਲੇ ਦਾ ਗਾਣਾ ਨਹੀਂ। ਬਾਪੂ ਤੇਰੇ ਕਰਕੇ ਮੈਂ ਪੈਰਾਂ ਤੇ ਖਲੋ ਗਿਆ, ਤੂੰ ਸਾਈਕਲਾਂ ਤੇ ਗੱਡੀ ਤੇ ਮੈਂ ਗੱਡੀ ਜੋਗਾ ਹੋ ਗਿਆ। ਉਹ ਬਾਪੂ ਤੇਰੇ ਕਰਕੇ ਮੈਂ ਪੈਰਾਂ ਤੇ ਖਲੋ ਗਿਆ, ਤੂੰ ਸਾਈਕਲਾਂ ਤੇ ਗੱਡੀ ਤੇ ਮੈਂ ਗੱਡੀ ਜੋਗਾ ਹੋ ਗਿਆ। ਸੋ ਸਾਈਂ ਬੀਬੀ ਸੰਦੀਪ ਕੌਰ ਜੀ, ਬਹੁਤ ਬਹੁਤ ਮੇਰੇ ਵੱਲੋਂ ਪਿਆਰ, ਉਹਨਾਂ ਵੱਲੋਂ ਸਾਨੂੰ ਬਹੁਤ ਬਹੁਤ ਪਿਆਰ। ਗੱਫੇ, ਸੋ ਗੱਫਿਆਂ ਦੀ ਗੱਲ ਹੋਈ ਹੈ ਤਾਂ ਤੇ ਗੱਲ ਤਾਂ ਬਣਦੀ ਹੈ। ਕੀ ਕਹਿੰਦਾ? ਉਹ ਸਾਈਆਂ ਦੇ ਦਰ ਤੋਂ, ਸਾਈਆਂ ਦੇ ਦਰ ਤੋਂ, ਸਾਈਆਂ ਦੇ ਦਰ ਤੋਂ ਮਿਲਦੇ ਨੇ ਜੀ ਫੁੱਲ ਨੀ ਫੁੱਲਾਂ।